ਮੇਰਾ ਨਾਮ ਕਰਨੈਲ ਸਿੰਘ ਵਜ਼ੀਰਾਬਾਦ।
ਹਾਂਜੀ ਹਾਂਜੀ।
ਇਹ ਪਿੰਡ ਜਿਹੜਾ ਹੈ, ਮੇਰਾ ਆਪਣਾ ਜੱਦੀ ਪਿੰਡ ਹੈ, ਗੋਬਿੰਦਗੜ੍ਹ ਔਰ ਸਰਹੰਦ ਦੇ ਵਿਚਕਾਰ ਭਾਖੜਾ ਨਹਿਰ ਦੇ ਉੱਤੇ ਆ।
ਠੀਕ ਹੈ।
ਅਤੇ ਤਕਰੀਬਨ ਚਾਲੀ ਸਾਲ ਤੋਂ ਉੱਤੇ ਅਸੀਂ ਮੰਡੀ ਗੋਬਿੰਦਗੜ੍ਹ ਸੈੱਟ ਹੋ ਗਏ ਹਾਂ।
ਹੂੰ।
ਅਤੇ ਬਾਕੀ ਮੈਂ ਅਧਿਆਪਕ ਵਜੋਂ ਸੇਵਾ ਮੁਕਤ ਹੋਇਆ ਅਤੇ ਮੇਰੀ ਕੁਆਲੀਫਿਕੇਸ਼ਨ ਜਿਹੜੀ ਹੈ M A Punjabi, M A history ਅਤੇ ਬੀ ਐਡ।
ਠੀਕ ਹੈ ਜੀ। ਹੂੰ। ਹੂੰ ਹੂੰ।
ਮੈਂ ਤੇਤੀ ਸਾਲ ਦੀ ਸੇਵਾ ਤੋਂ ਬਾਅਦ ਅਧਿਆਪਕ ਰਿਟਾਇਰ ਹੋਇਆ ਅਤੇ ਸ਼ੁਰੂ ਤੋਂ ਹੀ ਮੈਂ ਪੰਜਾਬੀ ਦਾ ਲਿਟਰੇਚਰ ਸੀਗਾ, ਪੁਰਾਣੇ ਵਿਦਵਾਨਾਂ ਦੀ ਨਾਵਲ ਵੀ ਪੜ੍ਹਦਾ ਸੀ, ਕਹਾਣੀਆਂ ਵੀ ਪੜ੍ਹਦਾ ਸੀ।
ਹੂੰ।
ਰਿਟਾਇਰ ਹੋਣ ਤੋਂ ਬਾਅਦ ਫਿਰ ਮੇਰੇ ਮਨ 'ਚ ਪਰਬਲ ਹੋ ਗਈ, ਇੱਛਾ ਹੋ ਗਈ ਕਿ ਮੈਂ ਜਿਹੜੀ ਆਪਣੇ ਜੋ ਅੰਦਰ ਛੁਪਿਆ ਵਾ ਉਹਨੂੰ ਲਿਖਾਂ।
ਹੂੰ। ਹਾਂਜੀ।
ਫਿਰ ਮੈਂ ਕਹਾਣੀ ਸੰਗ੍ਰਹਿ ਅਤੇ ਨਾਵਲ ਲਿਖਣੇ ਸ਼ੁਰੂ ਕੀਤੇ। ਬਹੁਤ ਸਾਰੇ ਮੇਰੇ ਯਾਰ ਕਹਾਣੀਆਂ ਜਾਂ ਲੇਖ ਜਿਹੜੇ ਸੀਗੇ, ਉਹ ਵੱਖਰੇ ਵੱਖਰੇ ਮੈਗਜ਼ੀਨਾਂ 'ਚ ਜਾਂ ਰਸਾਲਿਆਂ 'ਚ ਆਉਂਦੇ ਸੀਗੇ।
ਠੀਕ। ਇਹ ਅ, ਕਿੰਨੀ ਕਿਤਾਬ ਆ ਤੁਹਾਡੀ ਇਹ ਜੀ?
ਇਹ ਮੇਰਾ ਪੰਜਵਾਂ ਕਹਾਣੀ ਸੰਗ੍ਰਹਿ ਆ ਅਤੇ ਕੁੱਲ ਮਿਲਾ ਕੇ ਮੇਰੀ ਦਸਵੀਂ ਕਿਤਾਬ ਆ ਇਹ।
ਠੀਕ। ਦਸਵੀਂ।
ਹਾਂ, ਪੰਜਾਬੀ 'ਚ ਹੈ
ਤੇ ਇੱਕ ਕਾਰਨ ਕੀ ਹੁੰਦਾ ਜੀ ਇਹਦਾ ਮੇਨ ਤੇ ਜਿੰਨੇ ਵੀ ਸਾਡੇ ਇੱਥੇ ਸੀਨੀਅਰ ਨੇ, ਜਿਵੇਂ ਮਾਸਟਰ ਜੀ ਆ ਤੇਲੂ ਰਾਮ ਕੁਹਾੜਾ ਜੀ, ਤੇ ਮਤਲਬ ਮਾਸਟਰੀ ਲਾਈਨ ਦੇ ਵਿੱਚੋਂ ਹੀ ਇਹ ਲੋਕ ਇਹ ਪਾਸੇ ਦੇ ਅਹ, ਸਾਹਿਤ ਵਾਲੇ ਪਾਸੇ ਜਿਹੜੇ ਬਹੁਤੇ ਜੁੜੇ ਹੋਏ ਨੇ।
ਜੀ। ਕਿਉਂ? ਕਿਉਂਕਿ ਅਧਿਆਪਕ ਜਿਹੜਾ ਨਾ, ਉਹ ਆਪਣੇ ਬੱਚਿਆਂ ਨਾਲ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਆਪ ਪੜ੍ਹਦਾ ਵੀ ਹੈ ਅਤੇ ਲਿਖਦਾ ਵੀ ਹੈ।
ਹੂੰ। ਹੂੰ ਹੂੰ।
ਪੜ੍ਹਨ ਦੇ ਨਾਲ ਨਾਲ ਹੋਰ ਵੀ ਕਾਫੀ ਕੁਛ ਆਪਣੀ ਸਕੂਲ ਦੀ ਲਾਇਬ੍ਰੇਰੀ 'ਚੋਂ ਸੱਜੇ ਖੱਬੇ ਇਹ ਗ੍ਰਹਿਣ ਕਰਦਾ ਰਹਿੰਦਾ, ਸਾਹਿਤ ਸਭਾਵਾਂ 'ਚ ਵੀ ਜਾਂਦਾ।
ਹੂੰ।
ਇਸ ਕਰਕੇ ਅਸੀਂ ਇਹਦੇ ਵੱਲ ਜ਼ਿਆਦਾ ਬਣਿਆ। ਫਿਰ ਇਹ ਅਸੀਂ ਕਈ ਵਾਰ ਇਹ ਦੇਖਦੇ ਹਾਂ ਕਿ ਪੰਜਾਬੀ ਅਧਿਆਪਕ ਨੂੰ ਪੜ੍ਹਨ ਦਾ ਬਹੁਤ ਸਾਰਾ ਸ਼ੌਕ ਨਹੀਂ ਹੈਗਾ, ਅਕਸਰ ਸਕੂਲਾਂ 'ਚ ਦੇਖਦੇ ਹਾਂ।
ਹੂੰ।
ਇੱਕ ਵਾਰ ਮੈਂ ਕਿਸੇ ਸਕੂਲ 'ਚ ਗਿਆ ਅਤੇ ਉੱਥੇ ਕਿਸੇ ਅਧਿਆਪਕ ਨੂੰ ਪੁੱਛਿਆ ਵੀ ਇਸ ਵਾਰ ਆਪਾਂ ਨੌਵੀਂ ਦਸਵੀਂ ਨੂੰ ਕਿਹੜਾ ਨਾਵਲ ਲੱਗਿਆ, ਅਤੇ ਮੈਨੂੰ ਉਹਨਾਂ ਨੇ ਜਵਾਬ ਦਿੱਤਾ ਕਿ ਉਹ ਕੀ ਹੁੰਦਾ।
ਹੂੰ। ਹੂੰ।
ਇਸ ਕਰਕੇ ਕਈ ਕਈ ਆਪਣੇ ਵਿਸ਼ੇ ਨਾਲ ਉਹ ਨਹੀਂ ਨੇ, ਪਰ ਮੈਂ ਆਪਣੇ ਪੰਜਾਬੀ ਵਿਸ਼ੇ ਨਾਲ ਪੂਰਾ ਪਾਕ ਸੀਗੀ।
ਆ ਥੋੜ੍ਹੇ ਥੋੜ੍ਹੇ ਦਿਨ ਪਹਿਲਾਂ ਜੀ ਮੈਂ ਇੱਕ ਅਕੈਡਮੀ 'ਚ ਗਿਆ, ਉਹਨਾਂ ਨੇ ਵਾਰ-ਵਾਰ ਮੈਨੂੰ ਉਹ ਗੱਲ ਦਾ ਕੀਤਾ ਕਿ ਅ, ਤੁਸੀਂ ਸਾਡੀ ਨਾ ਇੱਥੇ ਵੀਡੀਓ ਬਣਾਇਓ ਬੱਚਿਆਂ ਦੀ ਕਿਤਾਬ ਦੀ। ਸਰ ਉਹਦਾ ਜਿਹੜਾ ਸੰਚਾਲਕ ਹੈ ਉਹ ਵੀ ਇੱਕ ਫੈਕਟਰੀ ਦਾ ਮਾਲਕ, ਚੰਗਾ ਸਰਦਾਰ ਬੰਦਾ। ਤੇ ਦੇਖਣ ਨੂੰ ਕੀ ਹੋਇਆ, ਜਦੋਂ ਮੈਂ ਚਲੋ ਦਫ਼ਤਰ ਵਿੱਚ ਤੇ ਮੈਨੂੰ ਇੰਨੀ ਕੋਈ ਸਮਝ ਨਹੀਂ ਪਈ, ਜਦੋਂ ਮੈਂ ਅੰਦਰ ਆਫਿਸ ਵਿੱਚ ਗਿਆ, ਚਲੋ ਅੰਗਰੇਜ਼ੀ ਵੀ ਲਿਖੀ ਹੁੰਦੀ ਆ, ਹਿੰਦੀ ਵੀ ਲਿਖੀ ਹੁੰਦੀ ਆ, ਪੰਜਾਬੀ ਵੀ, ਪਰ ਉੱਥੇ ਮੈਨੂੰ ਪੰਜਾਬੀ ਦਾ ਚਾਰਟ ਹੀ ਨਜ਼ਰ ਨਹੀਂ ਆਇਆ ਅਕੈਡਮੀ ਦੇ ਵਿੱਚ।
ਇਹ ਸਭ ਹਾਂ, ਇਹ ਦੁਖਾਂਤ ਆ ਸਾਡੇ, ਕਿਉਂਕਿ ਜਿਹੜੇ ਪੰਜਾਬੀ ਅਧਿਆਪਕ ਨੇ ਉਹ ਆਪਣੇ ਵਿਸ਼ੇ ਵਿੱਚ ਪੂਰੇ ਪਾਪਾ ਪਰਪੱਕ ਨਹੀਂ ਹੈਗੇ, ਜਾਂ ਕਿਤੋਂ ਵੀ ਉਹਨਾਂ ਨੇ ਉਹਨਾਂ ਨੂੰ ਸ਼ੌਂਕ ਨਹੀਂ ਹੈਗਾ, ਜਾਂ ਉਹਨਾਂ ਨੇ ਬਹੁਤਾ ਕੁਛ ਪੜ੍ਹਿਆ ਵੀ ਨਹੀਂ ਹੈਗਾ।
ਹੂੰ। ਹੂੰ।
ਇਸ ਕਰਕੇ ਜੋ ਅਧਿਆਪਕ ਹੈ ਆਪ ਹੂੰ
ਮੈਂ ਜਦੋਂ ਉਹਨਾਂ ਨੂੰ ਪੁੱਛ ਹੀ ਲਿਆ, ਮੈਂ ਕਿਹਾ ਜੀ ਇਹਦਾ ਕਾਰਨ ਕੀ ਆ ਵੀ ਪੰਜਾਬ ਵਿੱਚ ਹੀ ਵੀ ਇੱਦਾਂ ਦਾ ਹਾਲ ਆ ਤੇ ਫਿਰ ਦੂਜੀਆਂ ਸਟੇਟਾਂ ਨੂੰ ਆਪਾਂ ਕੀ ਕਹਿ ਸਕਦੇ ਹਾਂ। ਤੇ ਉਹਨਾਂ ਦਾ ਇੱਕੋ ਇੱਕ ਉੱਤਰ ਸੀ, ਅਸੀਂ ਨਾ ਉੱਥੇ ਕੁ ਲਾਇਆ ਜੀ, ਇੱਕ ਬੋਰਡ ਸਾਡਾ ਲੱਗਿਆ ਹੋਇਆ। ਮੈਂ ਫੇਰ ਗਿਆ, ਮੈਂ ਕਿਹਾ ਵੀ ਦਿਖਾਓ ਕਿੱਥੇ ਗਾ, ਤੇ ਮੇਰੀ ਨਿਗਾਹ ਤੇ ਨਹੀਂ ਪਈ, ਤੇ ਉਹ ਵਾਕਿਆ ਹੀ ਹੈ ਨਹੀਂ ਸੀ। ਤੇ ਇਸ ਕਰਕੇ ਇਹਦੇ ਬਾਰੇ
ਇਸ ਹਾਂ, ਨਹੀਂ, ਪੰਜਾਬ ਵਿੱਚ ਕਾਫੀ ਸਕੂਲਾਂ ਦੇ ਕਾਲਜਾਂ 'ਚ ਪਿਆ। ਕਾਲਜਾਂ 'ਚ ਤਾਂ ਇੱਕ ਸਿਰਫ ਪੰਜਾਬੀ ਵਿਸ਼ਾ ਇੱਕ ਰਸਮੀ ਤੌਰ 'ਤੇ ਵਿਸ਼ਾ ਰਹਿ ਗਿਆ, ਪਰ ਉਹਨਾਂ ਨੂੰ ਨਾ ਤਾਂ ਉਹ ਲਾਇਬ੍ਰੇਰੀਆਂ ਉਪਲਬਧ ਨੇ, ਹੈਗੀਆਂ ਨੇ, ਪਰ ਬੱਚੇ ਨਹੀਂ ਸ਼ੌਕ ਰੱਖਦੇ, ਨਾ ਅਧਿਆਪਕ ਉਹਨਾਂ ਨੂੰ ਸੁਚੇਤ ਕਰਦੇ ਨੇ।
ਹੂੰ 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 ਹੂੰ
ਹੁਣ ਮੈਂ ਜ਼ਿਲ੍ਹਾ ਫਤਿਹਗੜ੍ਹ ਦਾ ਪ੍ਰਗਤੀਸ਼ੀਲ ਲੇਖਕ ਸੰਘ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ।
ਹੂੰ
ਇਸ ਅਸੀਂ ਪਿੰਡ ਪਿੰਡ ਜਾ ਕੇ ਬੱਚਿਆਂ ਨੂੰ ਕਿਵੇਂ ਪੜ੍ਹਾਈਏ, ਕਿਵੇਂ ਕਿਤਾਬਾਂ ਜੋੜੀਏ, ਇਸ ਵਿਸ਼ੇ 'ਤੇ ਅਸੀਂ ਡੋਰ ਟੂ ਡੋਰ ਪਿੰਡ ਪਿੰਡ ਜਾਂਦੇ ਹਾਂ ਅਤੇ ਉਹਨਾਂ ਨੂੰ ਗਾਈਡ ਵੀ ਕਰਦੇ ਹਾਂ, ਕਿਤਾਬਾਂ ਵੀ ਇਸ਼ੂ ਕਰਦੇ ਹਾਂ। ਇਹਦਾ ਰਿਜ਼ਲਟ ਕੀ ਹੋਇਆ, ਜਿਹੜੇ ਡਾਈਟ ਹੈ ਫਤਿਹਗੜ੍ਹ ਸਾਹਿਬ, ਜਿੱਥੇ ਬੱਚੇ ਈ ਟੀ ਟੀ ਕਰਦੇ ਨੇ, ਉਹ ਜਿਹੜੇ ਬੱਚੇ ਨੇ
ਹੂੰ ਹੂੰ ਹੂੰ
ਉਹ ਬੱਚੇ ਨੇ ਉਹਨਾਂ ਨਾਲ ਗੋਸ਼ਟੀਆਂ ਕਰਦੇ ਹਾਂ ਅਸੀਂ, ਉਹਨਾਂ ਨਾਲ ਫਿਰ ਉਹ ਸਾਰੇ ਹੀ ਬੱਚੇ ਕਿਤਾਬਾਂ ਪੜ੍ਹਨ ਲੱਗ ਗਏ।
ਹੂੰ
ਕਈ ਵਾਰ ਇੱਕ ਇੱਕ ਬੱਚੇ ਨੇ, ਮਾਨਸਾ ਦੀ ਕੁੜੀ ਹੈ, ਉਹ ਮੈਨੂੰ ਕਹਿੰਦੇ ਵੀ ਸਰ ਜੋ ਵੀ ਤੁਹਾਡੀ ਕਿਤਾਬ ਆਵੇ, ਨਾਵਲ ਆਵੇ, ਕਹਾਣੀ ਸੰਗ੍ਰਹਿ, ਮੈਨੂੰ ਤੁਸੀਂ ਪੋਸਟ ਕਰੋ, ਮੈਂ ਨਹੀਂ ਮੈਂ ਘਰ ਆ ਕੇ ਲੈ ਕੇ ਜਾਊਂਗਾ।
ਹੂੰ
ਬਹੁਤ ਸ਼ੌਕ ਰੱਖਿਆ। ਇਸ ਤਰ੍ਹਾਂ ਅਸੀਂ ਅਗਰ ਅਸੀਂ ਇਸ ਤਰ੍ਹਾਂ ਜਿੱਕਣ ਅੱਜ ਗੋਸ਼ਟੀਆਂ ਕਰਾਈਆਂ ਨੇ, ਮੈਂ ਇਹਨਾਂ ਨੂੰ ਵਾਰ-ਵਾਰ ਕਹਿਣਾ ਹੁੰਦਾ ਭਾਦਲਾ ਜੀ ਨੂੰ ਜਾਂ ਸਾਂਝੀ ਸੱਥ ਨੂੰ ਵੀ ਤੁਹਾਡਾ ਪਹਿਲਾ ਕੰਮ ਹੈ ਪਿੰਡ ਪਿੰਡ ਜਾ ਕੇ ਕਾਲਜ ਦੇ ਮੁੰਡੇ ਲੱਭ ਕੇ ਲਿਆਓ, ਕਾਲਜ ਦੇ ਮੁੰਡੇ ਇੱਥੇ ਲੱਭੋ, ਉਹਨਾਂ ਨੂੰ ਹੌਸਲਾ ਦਿਓ, ਉਹਨਾਂ ਨੂੰ ਕਿਤਾਬਾਂ ਦਿਓ ਅਤੇ ਉਹ ਇੱਥੇ ਆ ਕੇ ਬੋਲਣ।
ਹੂੰ ਹੂੰ
ਸਾਡਾ ਮਿਸ਼ਨ ਤਦੇ ਪੂਰਾ ਹੋ ਸਕਦਾ ਜੇ ਅਸੀਂ ਕਾਲਜ ਦੇ ਯੂਨੀਵਰਸਿਟੀ ਦੇ ਬੱਚਿਆਂ ਨੂੰ ਨਾਲ ਲੈ ਕੇ।
ਬਿਲਕੁਲ ਬਿਲਕੁਲ ਬਿਲਕੁਲ। ਚਲੋ ਜੀ, ਕੁਝ ਮ- ਕੁੱਲ ਮਿਲਾ ਕੇ ਅੱਜ ਤੁਹਾਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you, ਬਹੁਤ ਬਹੁਤ ਧੰਨਵਾਦ।
ਇਸ ਤਰ੍ਹਾਂ ਹੀ ਅੱਗੇ ਲਿਖਦੇ ਜਾਓ ਤੇ ਪੰਜਾਬ ਦਾ ਕੋਈ ਭਲਾ ਹੋਏਗਾ।
ਹਾਂ,
ਕੋਈ ਚੰਗਾ ਲਿਖਣ ਵਾਲੇ ਜਿਹੜੀ ਆ ਉਹ ਘੱਟ ਨਹੀਂ, ਤੇ ਜਿਹੜੇ ਨੇ ਵੀ ਹੈ ਨਹੀਂ, ਉਹ ਪੂਰਾ ਪੂਰਾ ਆਪਣਾ ਉਪਰਾਲਾ ਕਰ ਰਹੇ।
ਹਾਂਜੀ। ਬਾਕੀ ਬਾਕੀ ਮੇਰਾ ਪਰਿਵਾਰ ਮੈਨੂੰ ਬਹੁਤ ਸ਼ੌਕ ਨਾਲ, ਕਿਉਂਕਿ ਇੱਕ ਬੱਚਾ ਬਾਹਰ ਹੈ, ਬਾਹਰ ਵੀ ਮੈਨੂੰ ਬਹੁਤ ਟਾਈਮ ਮਿਲਦਾ।
ਅੱਛਾ। ਹੂੰ
ਬਾਹਰ ਵੀ ਮੈਂ ਦੋ ਸਾਲ ਰਿਹਾ ਕਰੋਨਾ ਕਰਕੇ।
ਹੂੰ
ਇੱਕ ਉੱਥੇ ਪੰਜਾਬੀ ਅਖਬਾਰ ਆ ਜਿਹੜਾ ਮਹੀਨੇ ਵਿੱਚੋਂ ਛਪਦੇ ਨੇ, ਉਰੇ ਡੇਲੀ ਆਉਂਦਾ।
ਹੂੰ
ਹਰ ਮਹੀਨੇ ਮੇਰੀ ਇੱਕ ਕਹਾਣੀ ਜਿਹੜੀ ਸੀ ਬਾਹਰ ਆਸਟ੍ਰੇਲੀਆ ਸਿਡਨੀ ਦੇ ਵਿੱਚ ਆਉਂਦੀ ਸੀ।
ਹੂੰ
ਬੜਾ ਬਲ ਮਿਲਿਆ, ਬਹੁਤ ਪਾਠਕ ਬਣ ਗਏ।
ਦਰਦ ਵਿਛੋੜੇ ਵਾਲੀਆਂ ਰਾਤਾਂ ਡੁਸਕ ਰਹੇ ਨੇ ਤਾਰੇ।
ਹੂੰ
ਵਾਹ ਜੀ ਵਾਹ।
ਦਰਦ ਵਿਛੋੜੇ ਵਾਲੀਆਂ ਰਾਤਾਂ ਡੁਸਕ ਰਹੇ ਨੇ ਤਾਰੇ। ਸੁਪਨਿਆਂ ਦੀ ਥਾਂ ਨੈਣਾਂ ਅੰਦਰ ਲਟਕਣ ਹੰਝੂ ਖਾਰੇ।
ਹੂੰ
ਸੁਪਨਿਆਂ ਦੀ ਥਾਂ ਨੈਣਾਂ ਅੰਦਰ ਲਟਕਣ ਹੰਝੂ ਖਾਰੇ। ਛਾਈ ਚੁੱਪ ਨਾ ਪੰਛੀ ਚਹਿਕਣ, ਹਵਾ ਨਾ ਚੱਲੇ ਭੋਰਾ।
ਵਾਹ ਜੀ ਵਾਹ।
ਛਾਈ ਚੁੱਪ ਨਾ ਪੰਛੀ ਚਹਿਕਣ, ਹਵਾ ਨਾ ਚੱਲੇ ਭੋਰਾ। ਕਿਸ ਦੇ ਅੱਗੇ ਦੁੱਖ ਫੋਲੀਏ, ਸਭ ਦੁੱਖਾਂ ਦੇ ਮਾਰੇ।
ਮਾਰੇ।
ਮਾਰੇ, ਵਾਹ ਜੀ।
ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਉਸ ਉਡਾਰੀ।
ਵਾਹ ਜੀ ਵਾਹ,
ਹੱਥਾਂ ਚੋਂ ਕੰਨੀ ਖਿਸਕਾ ਕੇ ਮਾਰੀ ਉਸ ਉਡਾਰੀ, ਮੁੜਨ ਦਾ ਵਾਅਦਾ ਨਾ ਕਰਿਆ, ਨਾ ਹੀ ਲਾਏ ਲਾਰੇ।
ਨਾਰੇ
ਪੰਛੀ ਜੀ ਸੁਣਿਓ ਜਰਾ ਟੁਕੜੇ। ਰੋੜੇ ਟੋਏ ਟਿੱਬੇ, ਰੋੜੇ ਟੋਏ ਟਿੱਬੇ ਧੁੱਪਾਂ, ਝੱਖੜ ਦੀ ਪਰਵਾਹ ਨਾ ਹੁੰਦੀ।
ਵਾਹ ਜੀ ਵਾਹ,
ਰੋੜੇ ਟੋਏ ਟਿੱਬੇ ਧੁੱਪਾਂ, ਝੱਖੜ ਦੀ ਪਰਵਾਹ ਨਾ ਹੁੰਦੀ। ਹਮ ਸਫਰ ਜਦ ਨਾਲ ਤੁਰੇ ਤਾਂ ਸਭ ਦੁੱਖ ਜਾਣ ਸਹਾਰੇ।
ਵਾਹ ਜੀ ਵਾਹ ਜੀ ਵਾਹ ਜੀ।
ਹਮ ਸਫਰ ਜਦ ਨਾਲ ਤੁਰੇ ਤਾਂ ਸਭ ਦੁੱਖ ਜਾਣ ਸਹਾਰੇ। ਗੌਰ ਕਰਿਓ ਜੀ। ਚੰਨ ਦੀ ਫਾਂਕ ਇਉਂ ਲੱਗੇ ਜੀਕਣ, ਚੰਨ ਦੀ ਫਾਂਕ ਇਉਂ ਲੱਗੇ ਜੀਕਣ, ਉਸਦੇ ਕੰਨ ਦੀ ਬਾਲੀ।
ਵਾਹ ਜੀ ਵਾਹ,
ਚੰਨ ਦੀ ਫਾਂਕ ਇਉਂ ਲੱਗੇ ਜੀਕਣ, ਉਸਦੇ ਕੰਨ ਦੀ ਬਾਲੀ। ਕੋਈ ਖੋਟ ਨਾ ਰੱਖੀ ਉਸ ਵਿੱਚ, ਖੂਬ ਘੜੀ ਸੁਨਿਆਰੇ।
ਸੁਨਿਆਰੇ।
ਵਾਹ ਜੀ ਵਾਹ,
ਕੋਈ ਖੋਟ ਨਾ ਰੱਖੀ ਉਸ ਵਿੱਚ, ਖੂਬ ਘੜੀ ਸੁਨਿਆਰੇ। ਭਾਵੇਂ ਕਰੀਏ ਲੱਖ ਕੋਸ਼ਿਸ਼ਾਂ, ਮਿਲ ਨਾ ਸਕਦੇ ਆਪਾਂ।
ਵਾਹ ਜੀ ਵਾਹ, ਵਾਹ ਜੀ ਵਾਹ,
ਭਾਵੇਂ ਕਰੀਏ ਲੱਖ ਕੋਸ਼ਿਸ਼ਾਂ, ਮਿਲ ਨਾ ਸਕਦੇ ਆਪਾਂ। ਆਪਾਂ ਦੋਵੇਂ ਤਾਂ ਹੁਣ ਜੀਕਣ ਨਹਿਰ ਦੇ ਦੋ ਕਿਨਾਰੇ।
ਕਿਨਾਰੇ।
ਆਖਰੀ ਹੈ ਜੀ, ਇਹਨਾਂ ਤੋਂ ਸਿੱਖਿਆ ਸੀ ਇਹ ਸ਼ਬਦ। ਕਹਿੰਦੇ ਕਾਗਜ਼ ਦੇ ਥਾਂ ਕਾਗਜ਼ ਲਿਖ, ਕਾਗਜ਼ ਹੋਈ ਸੀ ਨਾ ਗੱਲ। ਪੰਛੀ ਜੀ ਸੁਣਿਓ ਜਰਾ, ਸਾਰਿਆਂ ਦੇ ਧਿਆਨ ਹੈ ਹੈ। ਕਾਗਜ਼ ਕਲਮ, ਕਾਗਜ਼ ਕਲਮ ਚੁੱਕ ਤੇਲੂ ਰਾਮਾ, ਰੱਖ ਗੋਡੇ ਤੇ ਗੱਤਾ।
ਹੂੰ, ਵਾਹ ਜੀ ਵਾਹ,
ਕਾਗਜ਼ ਕਲਮ ਚੁੱਕ ਤੇਲੂ ਰਾਮਾ, ਰੱਖ ਗੋਡੇ ਤੇ ਗੱਤਾ। ਹਿਜਰਾਂ ਦੇ ਪਲ ਕੱਟਣੇ ਪੈਣੇ, ਹਿਜਰਾਂ ਦੇ ਪਲ ਕੱਟਣੇ ਪੈਣੇ, ਕਰਕੇ ਇਵੇਂ ਗੁਜ਼ਾਰੇ।
ਵਾਹ ਜੀ ਵਾਹ।
ਧੰਨਵਾਦ।
ਵਾਹ ਜੀ।